ਯੂਨੀਫਾਰਮ ਕੇ ਚੀ ਮੇਰਾ ਜੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਇਹਦੀ ਇੱਕੋ ਐਫ ਆਈਆਰ ਜਿਹੜੀ ਆ ਪਹਿਲਾਂ ਡਿਸਟਰੋ ਹੋਈ ਸੀ ਕੁਝ ਟਰਾਲੀਆਂ ਦੇ ਜਿਹੜੇ ਸ਼ੈਂਪੂ ਆ ਬਾਰਡਰ ਤੋਂ ਟਰਾਲੀਆਂ ਜਿਹਆਂ ਮਿਲੀਆਂ ਸੀ ਉਹਨਾਂ ਦੇ ਕੁਝ ਟਰਾਲੀਆਂ ਦੇ ਪਾਰਟ ਜਿਹੜੇ ਨਾਬੇ ਦੇ ਵਿੱਚੋਂ ਮਿਲੇ ਸੀ ਕਿਸਾਨਾਂ ਨੇ ਜਿਹੜੋ ਕੰਪਲੀਟ ਕੀ ਪੀਰਾ ਬਰਖਾਸਤ ਕੀਤੀ ਅਸੂਰਤ ਤੇ ਕੰਮ ਕੀਤਾ ਇਹਨਾਂ ਦੀ ਮੰਗ ਸੀ ਕਿ ਤਾਪੂ ਅ ਸੰਕਤ ਜਿਹੜਾ ਮੌਜੂਦਾ ਐਮ ਐਨ ਸੀ ਸੀ ਕੋ ਉਹਦੇ ਹਸਮਣ ਦੇ ਉੱਪਰ ਐਫ ਆਈ ਆਰ ਕੀਤੀ ਜਾਵੇ ਕਿਉਂਕਿ ਉਹਦੀ ਦੁਕਾਨ ਦੇ ਵਿੱਚੋਂ ਟਰਾਲੀਆਂ ਦੇ ਪਾਰਟ ਜਿਹੜੇ ਮਿਲੇ ਸੀ ਜੋ ਸਾਨੂੰ ਉੱਪਰ ਹੁਕਮ ਆਇਆ ਸੀ ਐਫ ਆਈ ਆਰ ਜਿਹੜੀ ਲਾਂਚ ਕਰ ਦਿੱਤੀ ਉਸ ਤੋਂ ਬਾਅਦ ਇੱਕ ਵੀਕ ਤੋਂ ਬਾਅਦ ਇੱਕ ਟਰਾਲੀ ਹੋਰ ਮਿਲ ਗਈ ਸੀ ਪਾਸ ਤਦਰ ਨਾਪੇ ਦੇ ਏਰੀਆ ਦੇ ਵਿੱਚੋਂ ਪਿੰਡ ਦੇ ਵਿੱਚ ਕਿਤੇ ਖੇਤਾਂ ਦੇ ਵਿੱਚ ਲਵਾਰ ਟਰਾਲੀ ਖੜੀ ਸੀ ਇਹਨਾਂ ਨੇ ਬਾਅਦ ਇੱਕ ਹੋਰ ਐਪਲੀਕੇਸ਼ਨ ਦਿੱਤੀ ਸੀ ਸਾਡੀ ਜਿਹੜੀ ਉਹ ਟਰਾਲੀ ਜਿਹੜੀ ਆ ਉਹ ਅੰਬਰਸਰ ਏਰੀਆ ਦੀ ਟਰਾਲੀ ਆ ਤੇ ਉਹ ਵੀ ਨਾਪੇ ਦੇ ਵਿੱਚੋਂ ਰਿਕਵਰ ਹੋਈ ਆ ਉਹਦੇ ਉੱਪਰ ਵੀ ਇੱਕ ਐਫ ਆਈ ਆਰ ਜਿਹੜੀ ਪੱਪੂ ਦੇ ਉੱਪਰ ਹੀ ਐਫ ਆਈ ਆਰ ਕੀਤੀ ਜਾਵੇ ਅਸੀਂ ਇਹਨਾਂ ਨੂੰ ਕਿਹਾ ਆਪਣੀ ਐਪਲੀਕੇਸ਼ਨ ਦੇ ਦਿਓ ਅਸੀਂ ਉਹਤੇ ਜੋ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਤੰਮਨੇ ਆਊਗਾ ਕਿ ਕੈਮਰੇ ਵਗੈਰਾ ਦੇਖਾਂਗੇ ਜੋ ਵੀ ਇਹਦੇ ਪਿੱਛੇ ਹੈਗਾ ਉਹਦੇ ਤੇ ਐਫਆਈਆਰ ਜ਼ਰੂਰ ਕਰਾਂਗੇ ਪਰ ਇਹਨਾਂ ਨੇ ਉਤਰਨ ਸਾਨੂੰ ਰੋਜ਼ ਮਤਲਬ ਇਹੀ ਕਹਿੰਦੇ ਨੇ ਕਿ ਅਸੀਂ ਧਰਨਾ ਲਗਾਵਾਂਗੇ ਧਰਨਾ ਲਾਵਾਂਗੇ ਜਾਂ ਪੱਪੂ ਦੇ ਉੱਪਰ ਜਲਦੀ ਤੋਂ ਜਲਦੀ ਐਫਆਈਆਰ ਕੀਤੀ ਜਾਵੇ ਫਿਰ ਪੱਪੂ ਨੇ ਜਿਹੜੀ ਸੂਰਤ ਤੇ ਐਫਆਈਆਰ ਹੋ ਗਈ ਉਹਨੇ ਜ਼ਮਾਨਤ ਲਾਤੀ ਕੋਰਟ ਦੇ ਵਿੱਚ ਉਹਨੂੰ ਕੋਰਟ ਨੇ ਜ਼ਮਾਨਤ ਦੇ ਦਿੱਤੀ ਆ ਹੁਣ ਇਹ ਕਹਿੰਦੇ ਪੱਪੂ ਦੀ ਅਰੈਸਟ ਪਾਈ ਜਾਵੇ ਪੱਪੂ ਨੇ ਜਿਹੜੀ ਆ ਇਨਵੈਸਟੀਗੇਸ਼ਨ ਜਿਹੜੀ ਉਹ ਚੁਆਇਨ ਕਰ ਲਈ ਆ ਉਹ ਵੀ ਇੱਕ ਤਰ੍ਹਾਂ ਦੀ ਅਰੈਸਟ ਹੁੰਦੀ ਆ ਕੋਕੇ ਪੋਰਟ ਦੇ ਆਰਡਰ ਹੋ ਗਏ ਤੇ ਉਹਨੂੰ ਜ਼ਮਾਨਤ ਦੇ ਜ਼ਮਾਨਤ ਤੋਂ ਬਾਅਦ ਅਸੀਂ ਉਹਦੀ ਅਰੈਸਟ ਨਹੀਂ ਪਾ ਸਕਦੇ ਅੱਜ ਕਿਸਾਨਾਂ ਨੇ ਸਾਰਿਆਂ ਨੇ ਇੱਥੇ ਪੰਜ ਛੇ ਸੌ ਜਾਣੇ ਇੱਥੇ ਆਏ ਹੋਏ ਆ ਇਹਨਾਂ ਨੇ ਇੱਕ ਧਰਨਾ ਮੇਰੇ ਆਫਿਸ ਦੇ ਬਾਹਰ ਲਗਾਇਆ ਹੋਇਆ ਆ ਜਦੋਂ ਮੈਂ ਆਫਿਸ ਤੋਂ ਜਦੋਂ ਮੈਂ ਤੇਰੇ ਆਈਆਂ ਮੈਂ ਉਦੋਂ ਵੀ ਇਹਨਾਂ ਨੂੰ ਕਿਹਾ ਕਿਸਾਨ ਭਰਾਵਾਂ ਨੂੰ ਕਿ ਇੱਧਰ ਦੀ ਇੱਕੋ ਹੀ ਰਸਤਾ ਆਉਣ ਜਾਣ ਦਾ ਤੁਸੀਂ ਇਹ ਰਸਤਾ ਨਾ ਬਲੌਕ ਕਰੋ ਉਹਨਾਂ ਦਾ ਰਸਤਾ ਛੱਡ ਦਿਓ ਬਾਕੀ ਤੁਸੀਂ ਆਪਣਾ ਧਰਨਾ ਪੀਸਫੁਲੀ ਲਗਾ ਸਕਦੇ ਹੋ ਕੋਈ ਰੋਕ ਟੋਕਣੀ ਤੁਸੀਂ ਇਹਨਾਂ ਨੂੰ ਪਰ ਇਹਨਾਂ ਨੇ ਮੈਨੂੰ ਕਿਹਾ ਮੈਡਮ ਤੁਸੀਂ ਆਫਿਸ ਚਲੇ ਜੂ ਅਸੀਂ ਇੱਥੇ ਨਗਰ ਰਸਤਾ ਛਾੜਵਾ ਲਾਂਗੇ ਤੁਹਾਡੀ ਜਿਹੜੀ ਗੱਡੀ ਆਉਣ ਜਾਣ ਦੀ ਪਬਲਿਕ ਦੀ ਔਰ ਤੁਹਾਡੀ ਹੋ ਚੁਗੀ ਜਦੋਂ ਮੇਰੀ ਗੱਡੀ ਅੰਦਰ ਆ ਗਈ ਉਸ ਤੋਂ ਅੱਧੇ ਘੰਟੇ ਬਾਅਦ ਇਹਨਾਂ ਨੇ ਪੂਰਾ ਟੈਂਟ ਲਗਾ ਕੇ ਸਾਰੇ ਕਿਸਾਨਾਂ ਨੂੰ ਇੱਥੇ ਬਿਠਾਤਾ ਫਿਰ ਮੈਂ ਜੇਲ੍ਹ ਦੇ ਵਿੱਚ ਜਾਣਾ ਸੀ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਡੀ ਗੱਡੀ ਹੁਣ ਬਾਹਰ ਨਹੀਂ ਨਿਕਲਣ ਦੇਣੀ ਇਹਨਾਂ ਨੇ ਮੈਨੂੰ ਇੱਥੇ ਮੇਰੇ ਸਰਕਾਰੀ ਕੰਮ ਦੇ ਵਿੱਚ ਵਿਕਣ ਪਾਇਆ ਫਿਰ ਇਹਨਾਂ ਨੇ ਗੱਡੀ ਦੇ ਅੱਗੇ ਲੰਮੇ ਪਾ ਗਏ ਤੇ ਅਸੀਂ ਇਹਨਾਂ ਨੂੰ ਉਠਾਉਣ ਵਾਸਤੇ ਕੋਸ਼ਿਸ਼ ਕੀਤੀ ਚਦੋ ਤੇ ਇਹਨਾਂ ਨੇ ਮੇਰੇ ਨਾਲ ਔਰ ਮੁਲਾ ਮੇਰਾ ਜੁੜਾ ਤੱਕ ਇਹਨਾਂ ਨੇ ਪਟਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿਸਾਨਾਂ ਦੇ ਪੇਸ ਦੇ ਵਿੱਚ ਗੁੰਡੇ ਇਕੱਠੇ ਹੋਏ ਆ ਇੱਥੇ ਇੱਕ ਇਹਨਾਂ ਨੇ ਲੇਡੀ ਅਫਸਰ ਨੂੰ ਵੀ ਨਹੀਂ ਬਖਸ਼ਿਆ ਮੈਮ ਕੀ ਇਹਦਾ ਤੇ ਕਾਰਵਾਈ ਹੈ ਜਿਹੜੀ ਅਮਲ ਚ ਲਿਆਂਦੀ ਜਾਊਗੀ ਤੁਹਾਡੇ ਨਾਲ ਵਧੀਕੀ ਕੀਤੀ ਇਹਨਾਂ ਨੇ ਐਸੇ ਪੁਲਿਸ ਅਫਸਰ ਮੈਂ ਜਿੰਨੇ ਵੀ ਜੋ ਵੀ ਇਹਨਾਂ ਤੇ ਕਾਰਵਾਈ ਬਣੂਗੀ ਮੈਂ ਉਹਨਾਂ ਤੇ ਜ਼ਰੂਰ ਐਕਸ਼ਨ ਕਰਵਾਉਂਗੀ ਕਿਉਂਕਿ ਮੈਂ ਖੁਦ ਬਿਆਨ ਲਿਖਾਉਂਗੀ ਮੈਂ ਖੁਦ ਮੌਕੇ ਤੇ ਜੇ ਕਿਸੇ ਹੋਰ ਦੰਦਾ ਤਾਂ ਵੀ ਆਪਾਂ ਕਹਿ ਲੈਨੇ ਕਿ ਸ਼ਾਇਦ ਉਹ ਝੂਠ ਬੋਲ ਰਿਹਾ ਹੈ ਪਰ ਮੈਂ ਖੁਦ ਮੌਕੇ ਤੇ ਗਈ ਸੀ ਖੁਦ ਇਹਨਾਂ ਨਾਲ ਗੱਲ ਕਰਨ ਗਈ ਸੀ ਇਹਨਾਂ ਨੇ ਸਾਫ਼ ਮਨਾਂ ਕੀਤਾ ਅਸੀਂ ਨਹੀਂ ਗੱਲ ਕਰਨੀ ਤੁਹਾਨੂੰ ਤੁਹਾਡੀ ਗੱਡੀ ਜਿਹੜੀ ਅਸੀਂ ਬਾਹਰ ਨਹੀਂ ਜਾਣਦੇ ਨੇ ਫਿਰ ਜਦੋਂ ਇਹ ਗੱਡੀ ਦੇ ਅੱਗੇ ਲੰਮੇ ਪੈ ਗਏ ਅਸੀਂ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੇਰੀ ਯੂਨੀਫਾਰਮ ਪਿੱਛੋਂ ਖਿੱਚੀ ਜੂੜਾ ਤੱਕ ਮੇਰਾ ਪਿੱਛੋਂ ਪਤਾ ਨਹੀਂ ਕਿੰਨੇ ਖਿੱਚਿਆ ਔਰ ਉਲਟਾ ਸਾੜਦੇ ਤੇ ਨਾਰੇ ਲਗਾ ਰਹੇ ਵੀ ਪੁਲਿਸ ਮਰਦਾ ਬਾਤ